ਮੈਂ ਪਿੰਡ ਚੋਂ ਜਦ ਬਾਈ ਪਤਾ ਕੀਤੀਆਂ ਤਾਂ ਗੱਲਾਂ, ਤਾਂ ਪਿੰਡ 'ਚ ਕਹਿੰਦੇ ਤੁਸੀਂ ਪਹਿਲਾਂ ਪੁੱਛਿਆ ਹੀ ਨਹੀਂ ਕਿਸੇ ਨੂੰ? ਮੈਂ ਕਿਹਾ ਜੀ ਨਹੀਂ। ਕਹਿੰਦਾ ਪਿੰਡ 'ਚ ਤਾਂ ਤੇਰੀ ਸੱਸ ਨੂੰ ਹਨੀਪ੍ਰੀਤ ਕਹਿੰਦੇ ਨੇ।
ਤੇ ਚਲੋ ਐਂ ਤਾਂ ਕਾਹਨੂੰ ਕਹਿਣਾ।
ਮੈਂ ਕੰਮ ਤੋਂ ਘਰੇ ਆਇਆ ਤਾਂ ਮੇਰੀ ਸੱਸ, ਸਾਲਾ ਤੇ ਜਿਹਦੇ ਨਾਲ ਇਹਦਾ ਅਫੇਅਰ ਆ ਉਹ ਮੁੰਡਾ ਘਰੇ ਬੈਠੇ ਸੀ।
ਅੱਛਾ, ਕੁੜੀ ਦਾ ਆਸ਼ਕ ਜਿਹਦੇ ਨਾਲ ਅਫੇਅਰ ਸੀ, ਜਾਂਦੇ ਨੂੰ ਘਰੇ ਬੈਠੇ ਹੋ?
ਘਰੇ ਬੈਠੇ ਸੀ। ਤੇ ਜਦੋਂ ਮੈਂ ਜਾ ਕੇ ਪੁੱਛਿਆ ਵੀ ਕਿ ਇਹ ਕੌਣ ਆ, ਤਾਂ ਮੇਰੀ ਸੱਸ ਦਾ ਜਵਾਬ ਆਇਆ ਵੀ ਇਹ ਆ ਸਾਡਾ ਪ੍ਰਾਹੁਣਾ।
ਅੱਛਾ।
ਵੀ ਸਾਡੀ ਕੁੜੀ ਦਾ ਘਰ ਵਾਲਾ ਤਾਂ ਇਹ ਆ, ਵੀ ਤੇਰੇ ਤੋਂ ਸਿਰਫ ਖਰਚਾ ਹੀ ਕਰਾਉਣਾ ਸੀ, ਵੀ ਹੁਣ ਤੂੰ ਇੱਥੋਂ ਵਗ ਜਾ, ਨਹੀਂ ਤੈਨੂੰ ਅਸੀਂ ਕੁੱਟਾਂਗੇ ਜਾਂ ਕੋਈ ਤੇ ਫਸਾ ਦਾਂਗੇ। ਦੋਨਾਂ ਮੁੰਡਿਆਂ ਨੇ ਮੇਰੀ ਬਾਂਹ ਫੜ ਲਈ, ਸਾਲੇ ਨੇ ਮੇਰੇ ਨੇ, ਜਸਕਰਨ ਸਿੰਘ ਨੇ, ਤੇ ਉਹ ਕਰਨ ਮੁੰਡਾ ਸੀ ਜਿਹੜਾ, ਉਹਨੇ ਬਾਂਹ ਫੜ ਲਈ। ਤੇ ਦਸਤਾਰ ਮੇਰੀ ਲਾਤੀ ਤੇ ਮੇਰੇ ਕੇਸ ਕਤਲ ਕਰਤੇ ਬਈ, ਤੇ ਮੇਰੇ ਸਿਰ 'ਚ ਸੱਟਾਂ ਮਾਰੀਆਂ ਤੇ ਮੇਰੇ ਬਾਂਹ ਤੇ ਸੱਟਾਂ ਮਾਰੀਆਂ, ਮੇਰੇ ਲੱਤਾਂ ਤੇ ਸੱਟਾਂ ਮਾਰੀਆਂ ਬਈ। ਆਹ ਦੇਖੋ, ਉਹਦਾ ਹੀ ਆ, 13 ਟਾਂਕੇ ਲੱਗੇ ਨੇ।
ਅੱਛਾ, ਆ ਬਾਂਹ ਤੇ ਟਾਂਕੇ ਲੱਗੇ ਆ?
ਹਾਂਜੀ। ਤੇ ਬਈ ਪਾਗਲ ਮੈਂ ਹੋ ਚੁੱਕਿਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਮੈਂ ਕਿਹਦਾ ਮੁੰਡਾ ਕੀ ਆ। ਬਸ ਇੱਥੇ ਬੈਠਾ ਰਿਹਾ, ਕਦੇ ਇੱਥੇ ਬਹਿ ਗਿਆ, ਜਾਣੀ ਕਿ ਜਿਵੇਂ ਆਪਣੇ ਪਾਗਲ ਫਿਰਦੇ ਹੋਣੇ, ਪਤਾ ਹੀ ਆ ਵੀ ਆਪਾਂ ਵੀ ਦੇ ਹੀ ਦਿੰਦੇ ਹਾਂ, ਤਰਸ ਜਿਹਾ ਖਾ ਕੇ ਵੀ ਦੇ ਦੇ ਵਿਚਾਰਾ ਬੈਠਾ, ਵੀ ਮੱਖੀਆਂ ਬਹਿੰਦੀਆਂ ਨੇ, ਉਹ ਹਾਲਾਤ ਹੋ ਗਏ।
ਹਾਂਜੀ ਹਾਂਜੀ
ਤੇ ਮੇਰੇ ਘਰਦਿਆਂ ਨੇ ਬਾਈ ਗੁੰਮਸ਼ੁਦਾ ਦੀ ਇਤਲਾਹ ਦੇ ਪੋਸਟਰ ਛਪਵਾ ਕੇ ਸਾਰੇ ਕੈਨੇਡਾ ਦੇ ਗਰੁੱਪਾਂ 'ਚ ਪਾਏ। ਉਸ ਤੋਂ ਬਾਅਦ ਬਾਈ ਕਿਸੇ ਟਰੱਕ ਵਾਲੇ ਵੀਰ ਨੂੰ ਮੈਂ ਮਿਲਿਆ ਤੇ ਉਹਨੇ ਮੇਰੀ ਜਿਹੜੀ ਆਪਣੀ ਵੀਲ ਚੇਅਰ ਨਹੀਂ ਹੁੰਦੀ, ਉਹ ਵਾਲੀ ਟਿਕਟ ਕਰਾ ਕੇ ਮੈਨੂੰ ਦਿੱਲੀ ਭੇਜਿਆ।
ਹਾਂਜੀ ਹਾਂਜੀ,
ਉਹ ਦਿੱਲੀ ਵੀਲ ਚੇਅਰ ਆਈ ਤੇ ਉਹਨਾਂ ਨੇ ਮੈਨੂੰ ਵੀ ਘਰਦਿਆਂ ਨੂੰ ਸੰਭਾਤਾ ਵੀ 6 ਮਹੀਨੇ ਬਾਈ ਉਰੇ ਆ ਕੇ ਵੀ ਮੇਰੀ ਯਾਦਾਸ਼ਤ ਨਹੀਂ ਆਈ।
ਮੇਰੇ ਨਾਲ ਹੁਣ ਬਾਈ ਗੁਰਪਿੰਦਰ ਬੈਠਾ ਗਾ, ਇਹਦੇ ਨਾਲ ਵੀ ਬਾਈ ਦੇ ਨਾਲ ਠੱਗੀ ਹੋਈ ਆ। ਤੇ ਬਾਈ ਦਾ 2018 ਦੇ ਵਿੱਚ ਮੰਗਣਾ ਹੋ ਜਾਂਦਾ ਗਾ। ਉਸ ਤੋਂ ਬਾਅਦ ਚਲੋ ਬਾਈ ਹੁਣੀ ਕੁੜੀ ਦੇ ਉੱਪਰ ਪੈਸੇ ਖਰਚ ਕਰਕੇ ਉਸ ਨੂੰ ਕੈਨੇਡਾ ਤੋਰ ਦਿੰਦੇ ਆ। ਤੇ ਚਲੋ ਕੁਝ ਸਮੇਂ ਦੇ ਬਾਅਦ ਜਿਹੜੀ ਕੁੜੀ ਆ ਬਾਈ ਨੂੰ ਉਧਰ ਬੁਲਾ ਲੈਂਦੀ ਆ ਕੈਨੇਡਾ ਦੇ ਵਿੱਚ, ਤੇ ਉਧਰ ਕੈਨੇਡਾ ਦੇ ਵਿੱਚ ਬੁਲਾਉਣ ਤੋਂ ਬਾਅਦ ਬਾਈ ਦੇ ਉੱਪਰ ਪਰਚੇ ਕਰਾਏ ਜਾਂਦੇ ਆ, ਬਾਈ ਨੂੰ ਹਰਾਸ਼ਮੈਂਟ ਕੀਤਾ ਜਾਂਦਾ ਗਾ। ਬਾਈ ਨੂੰ ਜਿਹੜੇ ਕੁੜੀ ਦੇ ਨਾਲ ਕਿਸੇ ਗੈਰ ਮੁੰਡੇ ਦੇ ਨਾਲ ਸੰਬੰਧ ਹੁੰਦੇ ਆ, ਉਸ ਮੁੰਡੇ ਤੋਂ ਬਾਈ ਦੇ ਉੱਪਰ ਉੱਥੇ ਹਮਲਾ ਵੀ ਕਰਾਇਆ ਜਾਂਦਾ ਗਾ ਕੈਨੇਡਾ ਦੇ ਵਿੱਚ। ਮਤਲਬ ਇੰਨਾ ਕਿ ਜ਼ਿਆਦਾ ਉੱਥੇ ਬਾਈ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਤੇ ਉਸ ਤੋਂ ਬਾਅਦ ਬਾਈ ਨੇ ਸਾਨੂੰ ਦੱਸਿਆ, ਕਹਿੰਦਾ ਵੀ ਉਸ ਤੋਂ ਬਾਅਦ ਬਾਈ ਉੱਥੇ ਡਿਪਰੈਸਡ ਹੋ ਕੇ ਮਤਲਬ ਕੈਨੇਡਾ ਦੀਆਂ ਸੜਕਾਂ ਦੇ ਉੱਪਰ ਬੇਸੁੱਧ ਹੋ ਕੇ ਉੱਥੇ ਬਾਈ ਘੁੰਮਦਾ ਰਹਿੰਦਾ ਸੀ। ਫਿਰ ਘਰਦਿਆਂ ਨੂੰ ਪਿੱਛੇ ਫਿਕਰ ਹੁੰਦੀ ਆ ਵੀ ਨਾ ਸਾਡੇ ਮੁੰਡੇ ਦਾ ਫੋਨ ਆ ਰਿਹਾ ਹੈਗਾ ਪਿੱਛੋਂ, ਨਾ ਕੋਈ ਗੱਲਬਾਤ ਹੋ ਰਹੀ ਆ। ਫਿਰ ਬਾਈ ਦੇ ਘਰਦਿਆਂ ਨੇ ਉੱਥੇ ਕਿਸੇ ਨਾਲ ਗੱਲਬਾਤ ਕੀਤੀ, ਬਾਈ ਦੀਆਂ ਜਿਹੜੀਆਂ ਫੋਟੋਆਂ ਨੇ ਉਧਰ ਮੁੰਡਿਆਂ ਨੂੰ ਭੇਜੀਆਂ ਵੀ ਜਿੱਥੇ ਕਿਤੇ ਭਾਈ ਸਾਡਾ ਮੁੰਡਾ ਮਿਲਦਾ ਹੈਗਾ, ਤੁਸੀਂ ਇਹਦੇ ਨਾਲ ਸਾਡਾ ਜ਼ਰੂਰ ਸੰਪਰਕ ਕਰਾਓ। ਹੁਣ ਬਾਈ ਤਾਂ ਡਿਪਰੈਸਡ ਸੀ, ਇਹਨੂੰ ਤਾਂ ਕੁਛ ਪਤਾ ਨਹੀਂ ਲੱਗਦਾ ਸੀ। ਫਿਰ ਇੱਕ ਟਰੱਕ ਵਾਲੇ ਵੀਰ ਨੇ ਬਾਈ ਨੂੰ ਪਛਾਣਿਆ ਤੇ ਬਾਈ ਦੇ ਘਰਦਿਆਂ ਦੇ ਨਾਲ ਗੱਲਬਾਤ ਕਰਕੇ ਤੇ ਬਾਈ ਨੂੰ ਟਿਕਟ ਕਰਾ ਕੇ ਦਿੱਤੀ ਤੇ ਫਿਰ ਬਾਈ ਨੂੰ ਇੰਡੀਆ ਜਿਹੜਾ ਇੱਥੇ ਵਾਪਸ ਭੇਜਿਆ।
ਜਦੋਂ ਬਾਈ ਮੈਨੂੰ ਉਹਨੇ ਸੱਦਿਆ, ਅਸੀਂ 20 ਕੁ ਦਿਨ ਹੀ ਇਕੱਠੇ ਰਹੇ ਹਾਂ ਮਤਲਬ। ਸੋ ਮੈਂ ਕੰਮ ਤੋਂ ਆਉਂਦਾ, ਯਾਨੀ ਕਿ 25ਵਾਂ 26ਵਾਂ ਦਿਨ ਉਹ ਇਕੱਠਿਆਂ ਦਾ ਸਾਡਾ ਉੱਥੇ।
ਠੀਕ ਹੈ ਬਾਈ।
ਮੈਂ ਕੰਮ ਤੋਂ ਘਰੇ ਆਇਆ ਤਾਂ ਮੇਰੀ ਸੱਸ, ਸਾਲਾ ਤੇ ਜਿਹਦੇ ਨਾਲ ਇਹਦਾ ਅਫੇਅਰ ਆ ਉਹ ਮੁੰਡਾ ਘਰੇ ਬੈਠੇ ਸੀ।
ਅੱਛਾ, ਕੁੜੀ ਦਾ ਆਸ਼ਕ ਜਿਹਦੇ ਨਾਲ ਅਫੇਅਰ ਸੀ, ਜਾਂਦੇ ਨੂੰ ਘਰੇ ਬੈਠੇ ਹੋ।
ਹੂੰ ਹੂੰ ਘਰੇ ਬੈਠੇ ਸੀ। ਤੇ ਜਦੋਂ ਮੈਂ ਜਾ ਕੇ ਪੁੱਛਿਆ ਵੀ ਕਿ ਇਹ ਕੌਣ ਆ, ਤਾਂ ਮੇਰੀ ਸੱਸ ਦਾ ਜਵਾਬ ਆਇਆ ਵੀ ਇਹ ਆ ਸਾਡਾ ਪ੍ਰਾਹੁਣਾ,
ਹਾਂ। ਅੱਛਾ।
ਵੀ ਸਾਡੀ ਕੁੜੀ ਦਾ ਘਰ ਵਾਲਾ ਤਾਂ ਇਹ ਆ, ਵੀ ਤੇਰੇ ਤੋਂ ਸਿਰਫ ਖਰਚਾ ਹੀ ਕਰਾਉਣਾ ਸੀ, ਵੀ ਹੁਣ ਤੂੰ ਇੱਥੋਂ ਵਗ ਜਾ, ਨਹੀਂ ਤੈਨੂੰ ਅਸੀਂ ਕੁੱਟਾਂਗੇ ਜਾਂ ਕੋਈ ਤੇ ਫਸਾ ਦਾਂਗੇ।
ਹਾਂ। ਹੂੰ ਹੂੰ।
ਜਦੋਂ ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਕਿਹਾ ਵੀ ਕਿਉਂਕਿ ਆਪਾਂ ਇੱਕੋ ਦਮ ਤਾਂ ਨਹੀਂ ਕਹਿ ਸਕਦੇ।
ਆਹੋ, ਤੁਸੀਂ ਜਦੋਂ ਗੁੱਸਾ ਕੀਤਾ ਵੀ ਜਦੋਂ ਬਗਾਨੇ ਨੂੰ ਪ੍ਰਾਹੁਣਾ ਕਹਿਤਾ ਉੱਥੇ ਕੁੜੀ ਨੇ, ਉਹ ਸੱਸ ਨੇ, ਤੇ ਫਿਰ ਤੁਸੀਂ ਉੱਥੇ ਹਾਂ ਵੀ ਉਹਨੂੰ ਕਿਵੇਂ ਕਹਿਤਾ?
ਹਾਂਜੀ। ਹੂੰ ਹੂੰ। ਵੀ ਲਾਵਾਂ ਤਾਂ ਮੇਰੇ ਨਾਂ ਨੇ, ਉਹਨੂੰ ਕਿਵੇਂ ਕਹਿ ਤਾ ਤੁਸੀਂ? ਹੂੰ।
ਹਾਂ
ਤਾਂ ਫਿਰ ਉਹਨਾਂ ਨੇ ਮੈਨੂੰ ਕੁੱਟਿਆ ਬਾਈ ਉੱਤੇ, ਤੇ ਦੋਨਾਂ ਮੁੰਡਿਆਂ ਨੇ ਮੇਰੀ ਬਾਂਹ ਫੜ ਲਈ, ਸਾਲੇ ਨੇ ਮੇਰੇ ਨੇ, ਜਸਕਰਨ ਸਿੰਘ ਨੇ, ਤੇ ਉਹ ਕਰਨ ਮੁੰਡਾ ਸੀ ਜਿਹੜਾ, ਉਹਨੇ ਬਾਂਹ ਫੜ ਲਈ, ਤੇ ਦਸਤਾਰ ਮੇਰੀ ਲਾਤੀ, ਤੇ ਮੇਰੇ ਕੇਸ ਕਤਲ ਕਰਤੇ ਬਾਈ, ਤੇ ਮੇਰੇ ਸਿਰ 'ਚ ਸੱਟਾਂ ਮਾਰੀਆਂ, ਤੇ ਮੇਰੇ ਬਾਂਹ 'ਤੇ ਸੱਟਾਂ ਮਾਰੀਆਂ, ਮੇਰੇ ਲੱਤਾਂ 'ਤੇ ਸੱਟਾਂ ਮਾਰੀਆਂ ਬਾਈ।
ਹਾਂ ਹਾਂ ਹਾਂ। ਹੂੰ ਹੂੰ।
ਆਹ ਦੇਖੋ, ਉਹਦਾ ਹੀ ਆ, 13 ਟਾਂਕੇ ਲੱਗੇ ਨੇ।
ਆ ਦਿਖਾਈ। ਅੱਛਾ, ਆ ਬਾਂਹ ਤੇ ਟਾਂਕੇ ਲੱਗੇ ਆ।
ਹਾਂਜੀ ਬਾਈ।
ਠੀਕ ਆ।
ਤੇ ਇਹ ਲਾ ਕੇ ਫਿਰ ਉਹਨੇ ਕੁੜੀ ਨੇ ਕੀ ਕੀਤਾ, ਆਪਦੇ ਮੂੰਹ 'ਤੇ ਚਾਂਟੇ ਮਾਰ ਲਏ ਬਾਈ, ਨਹੁੰ ਨੂੰ ਮਾਰ ਲਏ, ਤੇ ਪੁਲਿਸ ਨੂੰ ਕਾਲ ਕਰਤੀ ਵੀ ਮੈਨੂੰ ਕੁੱਟਿਆ।
ਹਾਂ ਹਾਂ ਹਾਂ
ਤੇ ਮਾਂ ਨੇ ਹਾਂ ਵੀ ਭਰਤੀ, ਹਾਂਜੀ ਵੀ ਕੁੱਟਿਆ।
ਹਾਂ।
ਤਾਂ ਸੋ ਮੈਨੂੰ ਪੁਲਿਸ ਲੈ ਗਈ ਉੱਥੋਂ।
ਠੀਕ ਹੈ। ਉਸ ਤੋਂ ਬਾਅਦ ਫਿਰ ਕਿੰਨਾ ਟਾਈਮ ਜੇਲ੍ਹ ਦੇ ਵਿੱਚ ਰਿਹਾ ਬਾਈ?
ਬਈ ਉਹ ਦਿਨ ਤਾਂ ਮੈਂ ਇੱਕੋ ਦਿਨ ਰਿਹਾ ਸੀਗਾ ਜੇਲ੍ਹ 'ਚ, ਕਿਉਂਕਿ ਉਹ ਵਾਰਨਿੰਗ ਦਿੰਦੇ ਹੁੰਦੇ ਆ।
ਹਾਂ, ਵਾਰਨਿੰਗ ਹੁੰਦੀ ਹੈ।
ਹਾਂ। ਸੋ 2-3 ਦਿਨਾਂ ਬਾਅਦ ਨਾ ਉਹ ਮੁੰਡੇ ਦਾ ਮੈਨੂੰ ਫੋਨ ਆਇਆ, ਜਿਹੜਾ ਜਿਹਨੂੰ ਕਹਿੰਦੇ ਸੀ ਪ੍ਰਾਹੁਣਾ ਇਹ।
ਹਾਂ।
ਉਹਦਾ ਫੋਨ ਕਿਉਂ ਆਇਆ? ਵੀ ਜਿਵੇਂ ਇਹਨਾਂ ਨੇ ਮੈਨੂੰ ਠੱਗਿਆ ਪੈਸਿਆਂ ਲਈ, ਉਵੇਂ ਹੀ ਉਹਨੂੰ ਠੱਗਣਾ ਚਾਹੁੰਦੇ ਸੀ, ਪਰ ਉਹ ਸਮਝ ਗਿਆ। ਉਹਨੂੰ ਕਹਿੰਦੇ ਵੀ ਪੈਸੇ ਦੇ, ਵੀ ਗੁਰਪਿੰਦਰ ਦੇ ਘਰਦਿਆਂ ਨੇ ਉੱਧਰ ਕੇਸ ਕਰਤਾ, ਵੀ ਆਪਾਂ ਪੈਸੇ ਦੇਵਾਂਗੇ ਤਾਂ ਤਲਾਕ ਹੋਊ, ਤੇਰੇ ਨਾਲ ਤਾਂ ਕੁੜੀ ਦਾ ਵਿਆਹ ਹੋਊ।
ਹੂੰ
ਤੇ ਉਹ ਕਹਿੰਦਾ ਮੈਂ ਕਾਹਤੇ ਕਰਾਵਾਂ, ਵੀ ਮੈਂ ਤਾਂ PR ਆ, ਮੈਨੂੰ ਕੀ ਲੋੜ ਆ।
ਹੂੰ
ਉਹਨੇ ਮੈਨੂੰ ਬਾਈ ਸਾਰੀਆਂ ਵੀਡੀਓ ਫੋਟੋ ਭੇਜਤੀਆਂ, ਜੋ ਵੀ ਪੋਰਨ ਵੀਡੀਓ ਸੀ, ਬੈੱਡ ਦੀਆਂ ਵੀਡੀਓ ਸੀ।
ਹੂੰ
ਤਾਂ ਮੈਂ ਆਪਦਾ ਜਦੋਂ ਦੇਖਿਆ, ਮੈਂ ਇੱਕ ਵਾਰੀ ਤਾਂ ਅਪਸੈਟ ਹੋਇਆ, ਤੇ ਮੈਂ ਆਪਦੇ ਸਹੁਰੇ ਨੂੰ ਭੇਜੀਆਂ ਬਾਈ ਉਹ।
ਹੂੰ
ਤੇ ਉਹੀ ਸਹੁਰੇ ਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀ ਤੈਨੂੰ ਅਕਲ ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ, ਵੀ ਮੇਰੀ ਧੀ ਆ, ਤੂੰ ਆਹ ਕੀ ਭੇਜਦਾ? ਮੈਂ ਕਿਹਾ ਜੇ ਤੇਰੀ ਧੀ ਆ, ਮੇਰੀ ਵੀ ਘਰ ਵਾਲੀ ਆ, ਵੀ ਮੈਂ ਇਹ ਦੇਖ ਸਕਦਾ ਹੋਰ ਬੰਦੇ ਨਾਲ ਕੁਛ?
ਹੂੰ
ਤਾਂ ਉਹਨਾਂ ਨੇ ਫੇਰ ਕੰਪਲੇਂਟ ਕਰਤੀ ਵੀ ਸਾਡੀ ਕੁੜੀ ਦੀਆਂ ਫੋਟੋਆਂ ਵੀਡੀਓ ਵਾਇਰਲ ਕਰਦਾ। ਤਾਂ ਜਿਸ ਦੇ ਆਧਾਰ 'ਤੇ ਮੈਨੂੰ ਪੁਲਿਸ ਨੇ ਫੇਰ ਚੱਕ ਲਿਆ, ਤੇ 3 ਮਹੀਨੇ ਬਾਈ ਮੈਂ ਜੇਲ੍ਹ 'ਚ ਰਿਹਾ ਉੱਥੇ।
ਹੂੰ। ਠੀਕ ਆ।
ਤੇ ਉਸ ਤੋਂ ਬਾਅਦ ਬਾਈ ਮੈਂ ਜੇਲ੍ਹ 'ਚ ਮਹੀਨਾ ਖੰਡ ਤਾਂ ਜੇਲ੍ਹ 'ਚ ਪਤਾ ਹੀ ਨਹੀਂ ਸੀ ਵੀ ਕੀ ਕਰਨਾ ਕੀ ਨਹੀਂ ਕਰਨਾ, ਘਰੇ ਵੀ ਨਹੀਂ ਪਤਾ ਸੀ।
ਹੂੰ
ਘਰਦਿਆਂ ਨੂੰ ਬਹੁਤ ਦੁਖੀ ਕਰਿਆ। ਮੇਰੇ ਘਰੇ ਫੋਨ ਕਰਕੇ ਇਹਨਾਂ ਨੇ ਉਦਣ ਜਦੋਂ ਮੈਂ ਫੜਿਆ ਗਿਆ, ਘਰੇ ਫੋਨ ਕੀਤਾ ਮੇਰੀ ਸੱਸ ਨੇ ਤੇ ਉੱਚੀ ਉੱਚੀ ਹੱਸੀ ਤੇ ਕਿਹਾ ਵੀ ਦੇਖ ਲਿਆ ਮਰਵਾਤਾ, ਕਹਿੰਦੀ ਤੇਰਾ ਮੁੰਡਾ, ਹੁਣ ਕਰ ਲੋ ਜੋ ਕਰਨਾ, ਅਸੀਂ ਵੀ ਬਾਹਰੇ ਆ ਗਏ, ਮਰਵਾਤਾ ਤੇਰਾ ਮੁੰਡਾ। ਇਹ ਕਹਿ ਕੇ ਮੇਰੀ ਮਾਂ ਨੂੰ ਬਲੌਕ ਕਰਤਾ ਬਈ। ਉਹ ਮੇਰੇ ਮਾਂ ਨੂੰ ਉੱਥੇ ਜਦੀ ਡਿੱਗ ਪਏ ਉਹ, ਉਹਨੇ ਹਜੇ ਤੱਕ ਵੀ ਲੱਤ 'ਚ ਦਰਦ ਚੱਲਦਾ ਉਹ। ਤੇ ਬਈ ਪ੍ਰਾਈਵੇਟ ਉਹ ਜੌਬ ਕਰਦੇ ਨੇ, ਡੇਲੀ ਉਹ ਸਕੂਲ ਜਾਂਦੇ ਨੇ ਜਿਵੇਂ। ਉਹਨਾਂ ਨੇ ਦੇਖ ਲਓ ਕਿੰਨਾ ਉਹਨਾਂ ਨੇ ਭਗਤੀ ਕਰੀ ਵੀ ਸਕੂਲ ਜਾਂਦੇ ਸੀ ਬਈ 2 ਵਜੇ ਤੱਕ, ਸਕੂਟਰੀ ਖੜਾਉਣੀ 2 ਵਜੇ ਕੁੱਪ, ਘਰੇ ਨਹੀਂ ਜਾਣਾ, ਘਰ ਤਾਂ ਜਿੰਦਾ ਲੱਗ ਗਏ ਸੀ ਘਰ ਨੂੰ, ਘਾਹ ਹੋਣ ਵਾਲਾ ਕੰਮ ਹੀ ਹੋਇਆ ਸੀ ਬਈ। ਵੀ ਸਕੂਟਰੀ ਕੁੱਪ ਖੜਾਉਣੀ, ਬੱਸ ਫੜਨੀ ਅੰਮ੍ਰਿਤਸਰ ਸਾਹਿਬ ਦੀ, ਬਾਬਾ ਦੀਪ ਸਿੰਘ ਦੇ ਚੁਪਹਿਰੇ ਲਾਉਣੇ ਤੇ ਰੈਸਟ ਵੀ ਬੱਸ 'ਚ ਹੀ ਕਰਨੀ, ਅਗਲੇ ਦਿਨ ਫੇਰ ਸਕੂਲ 'ਚ, ਤੇ ਉਵੇਂ ਹੀ ਸਕੂਟਰੀ ਖੜਾ ਕੇ ਫੇਰ ਉੱਥੇ ਇੱਕ ਮਹੀਨਾ ਇਦਾਂ ਕਰਿਆ ਉਹਨਾਂ ਨੇ। ਤਾਂ ਕਰਕੇ ਕਿਤੇ ਉਹਨਾਂ ਨੂੰ ਸੂਹ ਮਿਲੀ, ਤਾਂ ਮੈਨੂੰ ਕੋਈ ਅੰਦਰ ਬੰਦਾ ਮਿਲਿਆ ਬਈ। ਮੈਂ ਉਹ ਤੋਂ ਪੈਸੇ ਪਵਾ ਕੇ ਘਰੇ ਦੱਸਿਆ ਵੀ ਭਾਈ ਮੈਂ ਤਾਂ ਜੇਲ੍ਹ 'ਚ ਆ। ਉਹਨਾਂ ਨੇ ਫਿਰ 10 ਲੱਖ ਰੁਪਈਆ ਬਾਈ ਉਹਨਾਂ ਦਾ ਲੱਗ ਗਿਆ ਵਕੀਲ ਕਰਨ 'ਚ। ਉਹਨੇ ਮੈਨੂੰ ਕਢਵਾਇਆ। ਜਦੋਂ ਮੈਂ ਨਿਕਲਿਆ, ਨਾ ਮੇਰੇ ਕੋਲ ਕੋਈ ਕੱਪੜਾ ਲੀੜਾ ਸੀ, ਕਿਉਂਕਿ ਟੈਚੀ ਤਾਂ ਉੱਥੇ ਹੀ ਸੀ ਸਾਰਾ ਕੁਝ, ਨਾ ਮੇਰੇ ਕੋਲ ਕੋਈ ਕਮਰਾ ਸੀ। ਇੰਨੀ ਠੰਡ ਸੀ ਉਦੋਂ, -35 ਹੋਇਆ ਪਿਆ ਸੀਗਾ। ਤੇ ਬਈ ਪਾਗਲ ਮੈਂ ਹੋ ਚੁੱਕਿਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਮੈਂ ਕਿਹਦਾ ਮੁੰਡਾ ਕੀ ਆ। ਬਸ ਇੱਥੇ ਬੈਠਾ ਰਿਹਾ, ਕਦੇ ਇੱਥੇ ਬਹਿ ਗਿਆ, ਜਾਣੀ ਕਿ ਜਿਵੇਂ ਆਪਣੇ ਪਾਗਲ ਫਿਰਦੇ ਹੋਣੇ, ਪਤਾ ਹੀ ਆ ਵੀ ਆਪਾਂ ਵੀ ਦੇ ਹੀ ਦਿੰਦੇ ਹਾਂ, ਤਰਸ ਜਿਹਾ ਖਾ ਕੇ ਵੀ ਦੇ ਦੇ ਵਿਚਾਰਾ ਬੈਠਾ, ਵੀ ਮੱਖੀਆਂ ਬਹਿੰਦੀਆਂ ਨੇ, ਉਹ ਹਾਲਾਤ ਹੋ ਗਏ।
ਹਾਂਜੀ ਹਾਂਜੀ
ਤੇ ਮੇਰੇ ਘਰਦਿਆਂ ਨੇ ਬਾਈ ਗੁੰਮਸ਼ੁਦਾ ਦੀ ਤਲਾਸ਼ ਦੇ ਪੋਸਟਰ ਛਪਵਾ ਕੇ ਸਾਰੇ ਕੈਨੇਡਾ ਦੇ ਗਰੁੱਪਾਂ 'ਚ ਪਾਏ। ਉਸ ਤੋਂ ਬਾਅਦ ਬਾਈ ਕਿਸੇ ਟਰੱਕ ਵਾਲੇ ਵੀਰ ਨੂੰ ਮੈਂ ਮਿਲਿਆ ਤੇ ਉਹਨੇ ਮੇਰੀ ਜਿਹੜੀ ਆਪਣੀ ਵੀਲ ਚੇਅਰ ਨਹੀਂ ਹੁੰਦੀ, ਉਹ ਵਾਲੀ ਟਿਕਟ ਕਰਾ ਕੇ ਮੈਨੂੰ ਦਿੱਲੀ ਭੇਜਿਆ।
ਹਾਂਜੀ ਹਾਂਜੀ
ਉਹ ਦਿੱਲੀ ਵੀਲ ਚੇਅਰ ਆਈ ਤੇ ਉਹਨਾਂ ਨੇ ਮੈਨੂੰ ਵੀ ਘਰਦਿਆਂ ਨੂੰ ਸੰਭਾਤਾ ਵੀ 6 ਮਹੀਨੇ ਬਾਈ ਉਰੇ ਆ ਕੇ ਵੀ ਮੇਰੀ ਯਾਦਾਸ਼ਤ ਨਹੀਂ ਆਈ। ਮੈਂ ਡਾਕਟਰ ਜੇਡੀ ਤੋਂ ਆਪਣੇ ਲੁਧਿਆਣੇ ਦਵਾਈਆਂ ਚੱਲੀਆਂ ਮੇਰੀਆਂ, ਤੇ ਉਸ ਤੋਂ ਬਾਅਦ ਜਦੋਂ ਆਈ ਸੋਝੀ ਮੈਨੂੰ ਸਾਰੀ ਆਈ, ਤੇ ਬਾਈ ਮਾਲਕ ਨੇ ਕਿਰਪਾ ਕਰੀ, ਉਦੋਂ ਵੱਧ ਹੋ ਕੇ ਆਈ ਸੋਝੀ ਬਾਈ ਵੀ ਮੇਰੇ ਨਾਲ ਕੀ ਹੋ ਗਿਆ। ਮੈਂ ਉੱਠਿਆ, ਮੈਂ ਆਪਦੇ ਘਰ ਦੇ ਵੀ ਸਾਂਭਣੇ ਸੀ ਬਾਈ, ਮੈਂ ਆਪਦਾ ਡੈਡੀ ਵੀ ਸਾਂਭਣਾ ਸੀ, ਆਪਦੀ ਮੰਮੀ ਵੀ ਸਾਂਭਣੀ ਸੀ, ਕਿਉਂਕਿ ਬਈ ਸਾਰਿਆਂ ਉਹਨਾਂ ਨੇ ਕੰਮ ਕਰਿਆ, ਕਿਉਂਕਿ ਕਿੱਲਾ ਡੇਢ ਕਿੱਲਾ ਸਾਡੀ ਜ਼ਮੀਨ ਸੀ ਬਈ, ਕਿੱਲਾ ਅਸੀਂ ਵੇਚਤਾ ਸੀ। ਤੇ ਮੇਰੀ ਮਦਰ ਪ੍ਰਾਈਵੇਟ ਜੌਬ ਕਰਦੀ ਸੀ ਸਕੂਲ 'ਚ, 600 ਤੇ ਬਈ ਉਹ ਜੌਬ ਕਰਦੀ, 600 ਰੁਪਏ ਤੇ ਉਹ 1990 ਦੀ ਜੌਬ ਕਰਦੀ ਆ, ਕੁਆਰੀ ਹੁੰਦੀ ਵੀ ਉਦੋਂ ਬਾਅਦ ਵਧੀਆ, ਜਾਣੀ ਕਿ 600 ਤੇ ਲੱਗੀ ਸੀ ਉਹ ਉੱਥੇ। ਉਹ ਪੂੰਜੀ ਉਹਨਾਂ ਨੇ ਜੋ ਜੋੜੀ ਸੀ, ਉਹ ਉਹਨਾਂ ਦੇ ਚੰਗੇ ਪੈਸੇ ਸੀ, ਤਾਂ ਕਰਕੇ ਉਹਨਾਂ ਦਾ ਮੁੰਡਾ ਇੱਥੇ ਤੱਕ ਵਾਪਸ ਆ ਗਿਆ। ਜੇ ਕੋਈ ਮਾੜੇ ਕੰਮ ਦੇ ਪੈਸੇ ਹੁੰਦੇ ਤਾਂ ਮੈਂ ਵੀ ਨਹੀਂ ਆਉਣਾ ਸੀ ਬਾਈ, ਮਰ ਜਾਂਦਾ ਮੈਂ ਤਾਂ। ਜੋ ਤਸ਼ੱਦਦ ਕੀਤਾ। ਤੇ ਬਾਈ ਜਾਣੀ ਕਿ ਵੀ ਹੁਣ ਮੈਂ ਕੀ ਚਾਹੁੰਦਾ, ਮੈਂ ਪਰਚਾ ਤਾਂ ਕਰਵਾ ਲਿਆ, ਸਾਰਾ ਕੁਝ ਕਰਵਾ ਲਿਆ। ਮੈਂ ਚਾਹੁੰਦਾ ਵੀ ਉਹ ਬੰਦੇ ਦੁਨੀਆ ਦੇ ਸਾਹਮਣੇ ਆਉਣ, ਕਿਸੇ ਹੋਰ ਨਾਲ ਉਹ ਧੱਕਾ ਨਾ ਕਰ ਸਕਣ। ਉਹਨਾਂ ਨੇ ਹੋਰ ਵੀ ਬਾਈ ਪਿੰਡ 'ਚ ਧੱਕਾ ਬਹੁਤ ਕੀਤਾ, ਚਾਹੇ ਪਤਾ ਕਰ ਲਓ।
ਕਿਹੜਾ ਪਿੰਡ ਆ?
ਰਤੋਵਾਲ ਪਿੰਡ ਆ ਬਾਈ, ਸੁਧਾਰ ਕੋਲੇ।
ਮੁੱਲਾਪੁਰ ਕੋਲੇ ਆ ਰਤੋਵਾਲ।
ਹਾਂਜੀ, ਰਤੋਵਾਲ। ਤੇ ਕੁੱਪ ਕਲਾਂ ਨਾਨਕੇ ਨੇ ਉਹਦੇ। ਕੁੱਪ ਕਲਾਂ ਦੀ ਮੇਰੀ ਸੱਸ ਆ, ਉੱਥੇ ਵੀ ਉਹਨੇ 10 ਲੱਖ ਦੀ ਠੱਗੀ ਮਾਰੀ ਆ। ਤੇ ਗੁਰੂ ਨਾਨਕ ਸਕੂਲ ਮੁੱਲਾਪੁਰ, ਉਹਨੇ 13 ਲੱਖ ਦੀ ਠੱਗੀ ਮਾਰੀ ਆ ਮੇਰੀ ਸੱਸ ਨੇ। ਤੇ ਰਤੋਵਾਲ ਦੇ ਵਿੱਚ ਉਹਨੇ ਕਮੇਟੀ ਖਾਧੀ ਆ। ਤੇ ਇਹ ਸਾਰੇ ਮੈਂ ਪ੍ਰੂਫਾਂ ਨਾਲ ਗੱਲ ਕਰ ਰਿਹਾ, ਐਵੇਂ ਹੀ ਹਵਾ 'ਚ ਤੀਰ ਨਹੀਂ ਛੱਡ ਰਿਹਾ ਮੈਂ। ਮੈਂ ਪਿੰਡ 'ਚੋਂ ਜਦ ਬਾਈ ਪਤਾ ਕੀਤੀਆਂ ਤਾਂ ਗੱਲਾਂ, ਤਾਂ ਪਿੰਡ 'ਚ ਕਹਿੰਦੇ ਤੁਸੀਂ ਪਹਿਲਾਂ ਪੁੱਛਿਆ ਹੀ ਨਹੀਂ ਕਿਸੇ ਨੂੰ? ਮੈਂ ਕਿਹਾ ਜੀ ਨਹੀਂ। ਕਹਿੰਦਾ ਪਿੰਡ 'ਚ ਤਾਂ ਤੇਰੀ ਸੱਸ ਨੂੰ ਹਨੀਪ੍ਰੀਤ ਕਹਿੰਦੇ ਨੇ।
ਤੇ ਚਲੋ ਐਂ ਤਾਂ ਕਾਹਨੂੰ ਕਹਿਣਾ ਆਪਾਂ।
ਨਾ ਬਾਈ, ਹੁਣ ਜੋ ਉਹਨਾਂ ਨੇ ਕਿਹਾ ਮੈਂ ਤਾਂ ਉਹੀ ਦੱਸਤਾ ਤੁਹਾਨੂੰ ਚੀਜ਼ ਬਾਈ, ਆਪਾਂ ਕਿਹੜਾ ਕੋਈ ਝੂਠ ਬੋਲਦੇ ਆ। ਤੇ ਬਾਈ ਮੇਰੇ ਪਿੰਡ 'ਚ ਆਇਆ ਉਦਣ, ਮੈਂ ਨਾ ਉਹਨਾਂ ਦੇ ਪਿੰਡ ਸਰਪੰਚ ਨਾਲ, ਸਾਬਕਾ ਨਾਲ ਗੱਲਬਾਤ ਕਰੀ, ਬਾਈ ਮੇਰੇ ਨਾਲ ਆਹ ਗੱਲ ਹੋ ਗਈ। ਸਾਬਕਾ ਸਰਪੰਚ ਸੁਧਾਰ ਬੈਠਾ ਹੁੰਦਾ ਉਹਦਾ ਦਫ਼ਤਰ। ਤੇ ਬੁਲਟ ਤੇ ਆਇਆ ਸੀ ਬਾਈ ਉਦਣ, ਤੇ ਉਹ ਸਰਪੰਚ ਨੇ ਉਹਨਾਂ ਨੂੰ ਦੱਸਤੀ ਗੱਲ, ਤੇ ਉਹਨਾਂ ਨੇ ਜਾ ਕੇ ਦਰਖਾਸਤ ਦੇਤੀ ਮੁੱਲਾਪੁਰ ਵੀ ਸਾਨੂੰ ਤੰਗ ਪਰੇਸ਼ਾਨ ਕਰਤਾ। ਬੁਲਟ ਵਾਲੀ ਤਾਂ ਵੀਡੀਓ ਆ ਗਈ, ਕਿਉਂਕਿ ਮੈਂ ਆਇਆ ਹੀ ਸੀ ਬਈ, ਕੈਮਰੇ 'ਚ ਆਇਆ ਹੀ ਹਾਂ। ਉਹਨੇ ਪਹਿਲਾਂ ਦੀਆਂ ਡੇਟਾਂ 'ਚ ਵੀ ਪਵਾਤਾ ਵੀ ਗੱਡੀ 'ਚ ਪੰਜ ਛੇ ਮੁੰਡੇ ਲੈ ਕੇ ਆਉਂਦਾ, ਵੀ ਸਾਨੂੰ ਖਤਰਾ ਇਹ ਤੋਂ, ਕੁਛ ਕਰੋ। ਵੀ ਦਰਖਾਸਤ ਦੇਤੀ ਵੀ ਮੁੱਲਾਪੁਰ ਵੀ ਪਰਚੇ ਨਾ ਅਸੀਂ ਪਰਚਾ ਕੈਂਸਲ ਕਰ ਸਕੀਏ, ਵੀ ਇਹਨਾਂ ਤੇ ਵੀ ਪਰਚਾ ਹੋ ਜੇ 751 ਦਾ, ਵੀ ਅਸੀਂ ਅੜਾ ਲਈਏ। ਪਰ ਇੰਨਾ ਸੌਖਾ ਨਹੀਂ ਇਹ ਕੰਮ ਹੈਗਾ, ਕੱਚੀਆਂ ਗੋਲੀਆਂ ਨਹੀਂ ਖੇਡੀਆਂ ਹੈਗੀਆਂ, ਪੂਰਾ ਦੇਖ ਕੇ ਹੀ ਲੱਗੇ ਹੋਏ ਆ ਬਈ, ਡਟੇ ਹੋਏ ਆ। ਅੱਜ ਵੀ ਮੈਂ ਬਈ ਇਸ ਕਰਕੇ ਆਇਆ ਸੀ, ਮੈਂ ਆਪਦਾ ਨਹੀਂ ਦਿਖਾਉਣ ਆਇਆ ਸੀ, ਇਹ ਤਾਂ ਚਲੋ ਕੁਦਰਤ ਨੇ ਕਰਿਆ। ਮੈਂ ਸੋਚ ਕੇ ਆਇਆ ਸੀ ਬਾਈ ਜਿਹੜੇ ਬੰਦੇ ਬੈਠੇ ਨੇ ਉਹਨਾਂ ਨੂੰ ਹੌਸਲਾ ਦੇਵਾਂ ਮੈਂ ਜਾ ਕੇ, ਵੀ ਮੈਂ ਬੁਲਾਰਾ ਬਣਾ ਉਹਨਾਂ ਦਾ, ਮੈਂ ਬੋਲਾਂ ਜਾ ਕੇ ਉੱਥੇ।